ਜਿੱਥੇ ਸੁੱਖ ਮਿਲਦਾ ਹੈ, ਉੱਥੇ ਕਹਿੰਦੇ ਉਸ ਦਾ ਨਾਂ ਜਗ੍ਹਾ ਦਾ ਸੁਖਮਣੀ ਰੱਖਿਆ ਜਾਂਦਾ ਹੈ। ਔਰ ਅੱਜ ਅਸੀਂ ਉਸ ਕਲੋਨੀ ਵਿੱਚ ਖੜੇ ਹਾਂ, ਬੇਗੋਵਾਲ ਸ਼ਹਿਰ 'ਚ ਪੈਂਦਾ ਹੈ ਔਰ ਕਪੂਰਥਲ ਜ਼ਿਲ੍ਹੇ 'ਚ, ਕਪੂਰਥਲੇ ਜ਼ਿਲ੍ਹੇ 'ਚ ਪੈਂਦੀ ਹੈ ਕਲੋਨੀ ਸੁਖਮਣੀ ਔਰ ਬੇਗੋਵਾਲ ਸ਼ਹਿਰ ਦੇ ਵਿੱਚ। ਔਰ ਦੱਸ ਦਈਏ ਕਿ ਆ ਜੋ ਆ ਜੋ ਪਾਣੀ ਖੜਾ ਹੈ, ਦੱਸਦੇ ਆ ਕਿ ਬਰਸਾਤਾਂ ਦਾ ਪਾਣੀ ਹੈ। ਔਰ ਜੇ ਜਲ ਕੁਕੜੀਆਂ ਦੀ ਗੱਲ ਕਰੀਏ ਤਾਂ ਐਵੇਂ ਚੱਲ ਰਹੀਆਂ ਨੇ ਜਿਵੇਂ ਝੀਲ ਦੇ ਉੱਤੇ ਚੱਲਦੀਆਂ ਹੋਣ। ਇਹ ਤਸਵੀਰਾਂ ਜਿਹੜੀਆਂ ਉਹ ਉਸ ਏਰੀਏ ਦੀਆਂ ਨੇ ਜਿੱਥੇ ਐਨ ਆਰ ਆਈ ਲੋਕ ਰਹਿੰਦੇ ਨੇ। ਜੇ ਕੋਠੀਆਂ ਦੀ ਗੱਲ ਕਰੀਏ ਤਾਂ ਲਾਈਨ ਸਿਰ ਵੇਖ ਸਕਦੇ ਹੋ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ ਔਰ ਕਿੰਨੇ ਸਮੇਂ ਤੋਂ ਇਹ ਲੋਕ, ਐਨ ਆਰ ਆਈ ਲੋਕ ਬਾਹਰ ਰਹਿੰਦੇ ਨੇ। ਇਹ ਸੁਖਮਣੀ ਕਲੋਨੀ ਹੈ ਤੇ ਜੇ ਸੁਖਮਣੀ ਕਲੋਨੀ 'ਚ ਰਹਿੰਦੇ ਹੋ ਤਾਂ ਫਿਰ ਤੁਸੀਂ ਵੇਖ ਸਕਦੇ ਹੋ ਕਿ ਇਹਦੀ ਹਾਲਾਤ ਕੀ ਆ। ਸੁਖਮਣੀ ਕਲੋਨੀ ਦੀ ਹਾਲਾਤ ਜੇ ਇਸ ਤਰ੍ਹਾਂ ਦੀ ਆ ਤਾਂ ਹੋਰ ਕਲੋਨੀਆਂ ਦੇ ਕੀ ਹਾਲ ਹੋਣਗੇ। ਇਹ ਜੋ ਪਾਣੀ ਖੜਾ, ਇਹ ਪਾਣੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਇਹ ਜੋ ਐਨ ਆਰ ਆਈ ਲੋਕਾਂ ਦੇ ਘਰ ਨੇ, ਜਿਹੜੇ ਲੋਕ ਆਪਣੇ ਪੰਜਾਬ ਦੇ ਹਿੱਤਾਂ ਲਈ ਗੱਲ ਕਰਦੇ ਨੇ, ਜਿਹੜੇ ਵਿਦੇਸ਼ਾਂ 'ਚ ਰਹਿ ਕੇ ਪੰਜਾਬ ਦਾ ਨਾਂ ਰੱਟਦੇ ਨੇ, ਇਹ ਉਹਨਾਂ ਲੋਕਾਂ ਦਾ ਸ਼ਹਿਰ ਹੈ, ਇਹ ਉਹਨਾਂ ਲੋਕਾਂ ਦੀਆਂ ਰਿਹਾਇਸ਼ਾਂ ਨੇ। ਲੇਕਿਨ ਇਹਨਾਂ ਰਿਹਾਇਸ਼ਾਂ ਦੀ ਗੱਲ ਕਰੀਏ ਤਾਂ ਇਹ ਰਿਹਾਇਸ਼ਾਂ ਦੀ ਅੱਜ ਹਾਲਾਤ ਤੁਸੀਂ ਵੇਖੋ ਕਿ ਇਸ ਕਲੋਨੀ ਸੁਖਮਣੀ ਦੀਆਂ ਸੜਕਾਂ ਜਿਹੜੀਆਂ ਪ੍ਰੋਪਰ ਟੁੱਟੀਆਂ ਹੋਈਆਂ ਨੇ। ਔਰ ਇਸ ਕਲੋਨੀ ਵਿੱਚ ਜੇ ਗੱਲ ਕਰੀਏ ਤਾਂ ਜੜੀਆਂ ਬੂਟੀਆਂ ਇਸ ਤਰ੍ਹਾਂ ਨੇ ਜਿਵੇਂ ਕੋਈ ਜੰਗਲ ਬੀਆਬਾਨ ਹੋਵੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਹ ਸੁਖਮਣੀ ਕਲੋਨੀ ਦੀਆਂ। ਔਰ ਜੋ ਤੁਸੀਂ ਇਹ ਬਖਤਾਂ ਵੇਖ ਰਹੇ ਹੋ, ਇਹ ਜਲ ਕੁਕੜੀਆਂ ਵੇਖ ਰਹੇ ਹੋ, ਇਹ ਪਾਣੀ ਦੇ ਵਿੱਚ ਤੈਰ ਰਹੀਆਂ ਜਿਵੇਂ ਝੀਲ 'ਚ ਤੈਰਦੀਆਂ ਹੋਣ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਇਹ ਕੋਠੀਆਂ ਔਰ ਨਾਲ ਇਹ ਬਖਤਾਂ ਵੀ ਵਿਖਾਈਆਂ ਜਾਣ। ਇਹ ਹਾਲਾਤ ਨੇ ਸੁਖਮਣੀ ਕਲੋਨੀ ਬੇਗੋਵਾਲ ਦੇ ਔਰ ਐਨ ਆਰ ਆਈ ਏਰੀਏ ਦੇ। ਹਾਂ, ਗੱਲ ਕਰੀਏ ਤਾਂ ਇੱਥੇ ਭਾਈ ਸਾਹਿਬ ਖੜੇ ਨੇ ਜੋ ਸੁਖਮਣੀ ਕਲੋਨੀ 'ਚ ਰਹਿੰਦੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ ਇਹ ਕਲੋਨੀ ਦੇ ਹਾਲਾਤ? ਜੋ ਨਾਂ ਸੀਗਾ, ਨਾਂ ਸੁਣ ਕੇ ਕਿਵੇਂ ਲੱਗੀ ਆ ਔਰ ਅੱਜ ਕਿਵੇਂ ਆ ਹਾਲਾਤ?
ਸਤਿ ਸ਼੍ਰੀ ਅਕਾਲ, ਮੈਂ ਜਨਰਲ ਸਕੱਤਰ ਕਾਂਗਰਸ ਪਾਰਟੀ ਦਾ ਬੋਲ ਰਿਹਾ ਵਾਂ। ਮੇਰਾ ਪਿੰਡ ਅਕਬਰਪੁਰ ਏ। ਮੈਂ ਇਸ ਕਲੋਨੀ ਦੇ ਵਿੱਚ ਬੇਟੀ ਵਾਸਤੇ ਇੱਕ ਕੋਠੀ ਲਈ ਹੈ। ਇਹ ਕੋਠੀ ਲੈਣ ਦੇ ਬਾਅਦ ਵੀ ਮੈਨੂੰ ਪਤਾ ਲੱਗਾ, ਲੇਕਿਨ ਪਹਿਲਾਂ ਵੀ ਪਤਾ ਥੋੜ੍ਹਾ ਸੁਣਿਆ ਸੀ ਤੇ ਬਾਅਦ ਵੀ ਪਤਾ ਲੱਗਾ ਹੈ। ਕਲੋਨੀ ਦਾ ਨਾਂ ਹੈ ਸੁਖਮਣੀ ਤੇ ਕੰਮ ਇਹਦੇ ਸੁਖਮਣੀ ਵਾਲੇ ਨਹੀਂ ਹੈ। ਪਾਣੀ ਦੇਖੋ ਤੁਸੀਂ, ਇਸ ਟਾਈਮ ਚਾਰ ਚੁਫੇਰੇ ਬਰਸਾਤ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਪਿੱਛੇ ਵੀ ਖੜਾ ਕੋਠੀ ਦੇ, ਅੱਗੇ ਵੀ ਖੜਾ, ਇਹ ਸਕੂਲ ਦੇ ਸਾਈਡ ਤੇ ਵੀ ਖੜਾ, ਸਾਰੇ ਪਾਸੇ ਖੜਾ। ਸੜਕਾਂ ਇਹਦੀਆਂ ਬਿਲਕੁਲ ਸਾਰੇ ਟੁੱਟੀਆਂ ਨੇ, ਕਿਸੇ ਦਾ ਇੱਧਰ ਪਾਸੇ ਧਿਆਨ ਨਹੀਂ। ਮੱਛਰ, ਮੱਖੀ ਤੇ ਬਿਮਾਰੀਆਂ ਦਾ ਘਰ ਹੈ ਇੱਥੇ ਬਹੁਤ ਜ਼ਿਆਦਾ। ਐਨ ਆਰ I ਸਾਰੇ ਰਹਿੰਦੇ ਨੇ, ਤਕਰੀਬਨ ਐਨ ਆਰ I ਰਹਿੰਦੇ ਨੇ। ਉਹ ਵਿਚਾਰੇ ਆਉਂਦੇ ਨੇ ਤੇ ਇੱਥੋਂ ਬਿਮਾਰੀਆਂ ਲੈ ਕੇ ਜਾਂਦੇ ਨੇ। ਤੇ ਇਹ ਸਰਕਾਰ ਨੂੰ ਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ। ਸੜਕ ਬਣਨੀ ਚਾਹੀਦੀ ਹੈ, ਇਹਦਾ ਸੀਵਰ ਜਿਹੜਾ ਇਹਦਾ ਨਿਕਾਸ ਹੋਣਾ ਚਾਹੀਦਾ ਵੀ ਨਿਕਾਸ ਹੋਵੇ ਤੇ ਐਨ ਆਰ I ਆਉਣ ਤੇ ਜਾ ਕੇ ਇੱਥੇ ਸੁਖਮਣੀ ਕਲੋਨੀ ਦਾ ਨਾਂ ਉੱਚਾ ਕਰਨ। ਤੇ ਨਾਂ ਉੱਚਾ ਨਾ ਕੀ ਕਰਨਾ, ਪਰ ਇੱਥੋਂ ਆ ਜਾਂਦੇ ਨੇ ਤੇ ਬਿਮਾਰੀਆਂ ਲੈ ਕੇ ਜਾਂਦੇ ਨੇ। ਤੇ ਸਰਕਾਰ ਨੂੰ ਬਿਲਕੁਲ ਖਿਆਲ ਨਹੀਂ, ਕਿਸੇ ਨੂੰ ਖਿ- ਬਿਲਕੁਲ ਖਿਆਲ ਨਹੀਂ। ਸੜਕ ਬਹੁਤ ਦਿਨਾਂ ਦੀ ਟੁੱਟੀ ਹੈ, ਚਾਰ ਚੁਫੇਰੇ ਸੜਕਾਂ ਟੁੱਟੀਆਂ ਨੇ। ਮੇਨ ਰੋਡ ਦੇ ਕੋਲ ਹੈ, ਕੋਲ ਸੰਤ ਬਾਬਾ ਪ੍ਰੇਮ ਸਿੰਘ ਦੀ ਕੋਠੀ ਹੈ ਲਾਗੇ।
ਸੜਕ ਲੰਘਦੀ ਮੇਨ, ਲੇਕਿਨ ਇਹ ਸੜਕ ਦਾ ਕੋਈ ਸੁਣਾਈ ਨਹੀਂ, ਨਾ ਇਹ ਛੱਪੜਾਂ ਦੀ ਸੁਣਾਈ ਹੈ। ਬਹੁਤ ਜ਼ਿਆਦਾ ਪਾਣੀ ਹੈ ਚਾਰ ਚੁਫੇਰੇ, ਗੰਦ ਗੰਦਗੀ ਬਹੁਤ ਜ਼ਿਆਦਾ ਖਿਲਰੀ ਪਈ ਹੈ। ਸਾਡੀ ਬੇਨਤੀ ਹੈ ਕਿ ਇਸ ਕਲੋਨੀ ਦਾ ਸੁਣਾਈ ਹੋਵੇ ਤੇ ਇਹਦੀਆਂ ਜੋ ਦੁੱਖ ਤਕਲੀਫਾਂ ਨੇ ਉਹ ਸੁਣੀਆਂ ਜਾਣ, ਤਾਂ ਕਿ ਐਨ ਆਰ I ਆਉਣਗੇ ਤੇ ਇੱਥੇ ਲੋਕਾਂ ਦਾ ਜਸ ਗਾਣ, ਸਰਕਾਰ ਦਾ ਵੀ ਜਸ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਭਾਈ ਸਾਹਿਬ ਹੋਰ ਵੀ ਖੜੇ ਨੇ, ਇਹਨਾਂ ਦੀ ਵੀ ਰਿਹਾਇਸ਼ ਕੋਲ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਇਹ ਚਾਰ ਪੰਜ ਸਾਲ ਤੋਂ ਅੰਕਲ ਜੀ ਇੱਥੇ ਰਹੇ ਨੇ।
ਹਾਂ, ਤੇ ਪਾਣੀ ਇਹ ਕਿੰਨੇ ਸਮੇਂ ਤੋਂ ਖੜਾ, ਬਰਸਾਤਾਂ ਤੋਂ ਜਾਂ ਪਹਿਲਾਂ ਦਾ ਹੀ ਹੈ ਕਿਤੇ?
ਇਹ ਬਰਸਾਤਾਂ ਦੇ ਟਾਈਮ ਦੇ ਇੱਥੇ ਪਾਣੀ।
ਜਦ ਤੋਂ ਲੈ ਕੇ ਪਾਣੀ ਖੜਾ ਏ ਤੇ ਕੋਈ ਮਹਿਕਮੇ ਇਹਦੇ ਵੱਲ ਧਿਆਨ ਨਹੀਂ ਦਿੰਦੇ ਕੋਈ?
ਹਾਂਜੀ ਹਾਂਜੀ, ਇੱਥੇ ਖੜਾ ਹੈ। ਨਹੀਂ ਨਹੀਂ, ਕੋਈ ਨਹੀਂ।
ਤੁਸੀਂ ਵੇਖਿਆ ਕਿ ਹੈਲਥ ਡਿਪਾਰਟਮੈਂਟ ਵਾਲੇ ਵੀ ਨਹੀਂ ਆਏ ਹੋਣਗੇ ਇੱਥੇ ਵੇਖਣ ਵਾਸਤੇ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ ਆਇਆ ਜੀ। ਆ ਪਿੱਛੇ ਬੱਚਿਆਂ ਦੀ ਪਾਰਕ ਆ, ਉਹਨਾਂ ਦੇ ਵੀ ਜੰਗਲ ਬਣਿਆ ਪਿਆ। ਇੱਧਰਲੇ ਬੰਨੇ ਬੱਚਿਆਂ ਦੀ ਪਾਰਕ ਆ, ਉੱਥੇ ਵੀ ਇਹੀ ਹਾਲ ਆ, ਪੂਰਾ ਘਾਹ ਹੀ ਘਾਹ ਤੇ ਮੱਛਰ ਮੱਖੀਆਂ, ਬੁਰਾ ਹਾਲ ਆ।
ਦੱਸ ਦਈਏ ਕਿ ਇਹ ਤਸਵੀਰਾਂ ਜੋ ਹੈ ਇਹ ਬੇਗੋਵਾਲ ਦੀਆਂ ਨੇ ਔਰ ਸੁਖਮਣੀ ਕਲੋਨੀ ਦੀਆਂ ਨੇ। ਔਰ ਸੁਖਮਣੀ ਕਲੋਨੀ ਦੇ ਵਿੱਚ ਜੇ ਗੰਦਗੀ ਦੇ ਹਾਲਾਤ ਦੱਸੀਏ ਤਾਂ ਗੰਦਗੀ ਜਗ੍ਹਾ ਜਗ੍ਹਾ ਏ। ਇਹ ਵੇਖ ਸਕਦੇ ਹੋ ਹਾਲਾਤ, ਪਰਿਵਾਰ ਜੇ ਬਾਹਰ ਬੈਠੇ ਨੇ ਬੱਚੇ ਲੈ ਕੇ ਤਾਂ ਕਿਤੇ ਨਾ ਕਿਤੇ ਮੁਸੀਬਤਾਂ ਜਿਹੜੀਆਂ ਉਹ ਦਾਵਾ ਦੇ ਰਹੇ ਨੇ, ਮੁਸੀਬਤ ਨੂੰ ਆਵਾਜ਼ ਦੇ ਰਹੇ ਨੇ, ਕਿਉਂਕਿ ਮੱਛਰ ਜੋ ਹੈ ਉਹ ਬਿਮਾਰੀਆਂ, ਜਿਵੇਂ ਤੁਸੀਂ ਵੇਖਿਆ ਕਿ ਬਹੁਤ ਸਾਰੇ ਵਾਇਰਸ ਚੱਲੇ ਨੇ। ਔਰ ਭਾਈ ਸਾਹਿਬ ਕੋ ਦੱਸਣਾ ਚਾਹੁੰਦੇ ਨੇ। ਹਾਂਜੀ, ਕੀ ਦੱਸਣਾ ਚਾਹੁੰਦੇ ਜੀ?
ਸੜਕਾਂ ਬਿਲਕੁਲ ਟੁੱਟੀਆਂ ਨੇ, ਆਪਾਂ ਖੁਦ ਇਹਨਾਂ ਦੇ ਵਿੱਚ ਮਿੱਟੀ ਲਿਆ ਕੇ, ਬਜਰੀ ਲਿਆ ਕੇ ਪਾ ਰਹੇ ਹਾਂ। ਪਾਣੀ ਖੜਾ ਅੱਗੇ ਬਹੁਤ ਜ਼ਿਆਦਾ। ਆਹ ਸਾਡੀ ਬੇਟੀ ਆਈ ਹੈ ਹੁਣੇ ਤੇ ਦੋ ਤਿੰਨ ਦਿਨ ਹੋਏ ਨੇ ਇਹ, ਤੇ ਉਹਨਾਂ ਦੇ ਬੂਹੇ ਦੇ ਅੱਗੇ ਵੇਖੋ, ਆਪਾਂ ਆਪਾਂ ਆਪਣੇ ਕੋਲੋਂ ਪੈਸੇ ਲਾ ਕੇ ਤੇ ਰੋੜੀ ਤੇ ਮਿੱਟੀ ਪਾਉਣ ਦੀ। ਸੜਕ ਦੀ ਬਹੁਤ ਮਾੜੀ ਹਾਲਤ ਹੈ।
ਦੱਸ ਦਈਏ ਕਿ ਜਿੱਥੇ ਇਹਨਾਂ ਵੱਲੋਂ ਮਿੱਟੀ ਪਾਈ ਜਾ ਰਹੀ ਹੈ, ਇਹ ਵੇਖ ਸਕਦੇ ਹੋ ਕਿ ਮਿੱਟੀ ਰੋੜੀ ਜਿਹੜੀ ਹੈ ਸੁਖਮਣੀ ਕਲੋਨੀ ਵਿੱਚ ਲੋਕਾਂ ਵੱਲੋਂ ਆਪ ਪਾਈ ਜਾ ਰਹੀ ਹੈ, ਜਿਨ੍ਹਾਂ ਲੋਕਾਂ ਨੇ ਲੱਖਾਂ ਰੁਪਏ ਖਰਚੇ ਨੇ ਔਰ ਇੱਥੇ ਕੋਠੀਆਂ ਲਈਆਂ ਨੇ। ਔਰ ਬੇਗੋਵਾਲ ਏਰੀਏ ਦਾ ਨਾਮ ਬੋਲਦਾ, ਤੂਤੀ ਬੋਲਦੀ ਆ ਬੇਗੋਵਾਲ ਏਰੀਏ ਦੀ ਕਿ ਐਨ ਆਰ ਆਈ ਲੋਕ ਨੇ ਔਰ ਬਹੁਤ ਪੜ੍ਹੇ ਲਿਖੇ ਤੇ ਵਧੀਆ ਲੋਕ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰਾਂ ਵਿਖਾਈਆਂ ਜਾਣ। ਵੇਖ ਸਕਦੇ ਹੋ ਕਿਵੇਂ ਮਿੱਟੀ ਹੈ, ਕਿਵੇਂ ਰੋੜੀ ਆਪਣੇ ਕੋਲੋਂ, ਤੇ ਜੇ ਘਰ ਦੇ ਅੱਗੇ ਗੰਦਗੀ ਇਸੇ ਤਰ੍ਹਾਂ ਹੀ ਮਿਲੇ ਤਾਂ ਕਿਹਨੂੰ ਇਹ ਦੱਸ ਪਾਉਣਗੇ ਕਿ ਸਾਡੀ ਕਲੋਨੀ ਵਿੱਚ ਆ ਜਾਓ, ਅਸੀਂ ਤੁਹਾਨੂੰ ਆਪਣੇ ਕੋਲ ਲਿਜਾਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਆਪਣੇ ਕੋਲ ਰਿਹਾਇਸ਼ ਲੈ ਕੇ ਦੇਣਾ ਚਾਹੁੰਦੇ ਹਾਂ। ਕਿਉਂਕਿ ਹਾਲਾਤ ਜਿਹੜੇ ਆ ਉਹ ਕੁਝ ਤਸਵੀਰਾਂ 'ਚ ਹੋਰ ਬੋਲਦੇ ਨੇ ਔਰ ਗਰਾਊਂਡ ਰਿਪੋਰਟ ਜਿਹੜੀ ਆ ਉਹ ਹੋਰ ਹੈ। ਇਹ ਗਰਾਊਂਡ ਰਿਪੋਰਟ ਹੈ, ਇਹ ਗਰਾਊਂਡ ਰਿਪੋਰਟ ਦੀ ਤੁਹਾਨੂੰ ਤਸਵੀਰ ਦੱਸਦੀ ਕਿ ਜੰਗਲ ਬੀਆਬਾਨ ਲੱਗ ਰਹੀ ਹੈ ਸੁਖਮਣੀ ਕਲੋਨੀ ਬੇਗੋਵਾਲ ਦੀ।
ਇਹ ਕੋਲ ਪਾਰਕ ਹੈ।
ਔਰ ਸਰਕਾਰਾਂ ਨੂੰ ਸਰਕਾਰਾਂ ਨੂੰ ਬੇਨਤੀ ਕਰਦੀ ਹੈ ਬਦਲਾਅ ਵਾਲੀਆਂ ਨੂੰ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਇਹ ਕਲੋਨੀਆਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਲੋਕਾਂ ਦੀ ਪ੍ਰੋਪਰ ਜਿਹੜੀ ਆ ਉਹ ਇਹ ਵੇਖੀ ਜਾਵੇ, ਕੇਅਰ ਕੀਤੀ ਜਾਵੇ, ਕਿਵੇਂ ਕਿ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਨੇ ਔਰ ਦੂਰ ਤੱਕ ਇਹ ਜੋ ਹੈ ਸੜਕਾਂ ਸਭ ਟੁੱਟੀਆਂ ਹੋਈਆਂ ਨੇ। ਇਹ ਤਸਵੀਰਾਂ ਬੇਗੋਵਾਲ ਦੀਆਂ ਨੇ ਔਰ ਬੇਗੋਵਾਲ ਸੁਖਮਣੀ ਕਲੋਨੀ ਦੀਆਂ। ਸਰਕਾਰਾਂ ਨੂੰ ਫਿਰ ਦੁਬਾਰਾ ਬੇਨਤੀ ਕਰਦੀ ਹਾਂ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ ਤਸਵੀਰਾਂ ਜੋ ਹੈ ਇਹ ਵੇਖ ਕੇ ਇਹਦੇ ਵੱਲ ਧਿਆਨ ਦਿਓ ਔਰ ਸੁੱਤੀਆਂ ਸਰਕਾਰਾਂ ਜੋ ਆ ਉਹ ਜਾਗ ਜਾਣ ਔਰ ਇਹਨਾਂ ਲੋਕਾਂ ਦਾ ਧਿਆਨ ਦੇਣ, ਜੋ ਐਨ ਆਰ ਆਈ ਲੋਕ ਪੰਜਾਬ ਦੀ ਜਾਨ ਨੇ, ਪੰਜਾਬ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਲੇ ਐਨ ਆਰ ਆਈ ਲੋਕ, ਉਹਨਾਂ ਦੀਆਂ ਕਲੋਨੀਆਂ ਵਿਖਾ ਰਹੇ ਆ। ਔਰ ਲੰਬੇ ਸਮੇਂ ਤੋਂ ਇਹ ਲੋਕ ਇਸੇ ਇਸ ਜਗ੍ਹਾ ਦੇ ਉੱਤੇ ਰਹਿ ਰਹੇ ਨੇ ਜਿੱਥੇ ਜੰਗਲ ਬੀਆਬਾਨ ਬਣੇ ਹੋਏ ਨੇ। ਔਰ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਮਰਾਮੈਨ ਮਨੋਜ ਭਾਗੀਆ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।